ਗਰਮੀ ਤੇ ਹੁਬਸ ਤੋਂ ਥੋੜ੍ਹੀ ਜਿਹੀ ਰਾਹਤ ਮਿਲਦੇ ਹੋਏ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਇੱਕ ਬਾਰਿਸ਼ ਦਾ ਨਜ਼ਾਰਾ। ਬਾਰਿਸ਼ ਦਾ ਨਜ਼ਾਰਾ। ਅਸੀਂ ਸੱਚਖੰਡ ਹਰਿਮੰਦਰ ਸਾਹਿਬ ਦੇ ਬਾਹਰ ਖੜੇ ਹਾਂ, ਪਲਾਜ਼ਾ ਦੇ ਵਿੱਚ ਨਜ਼ਾਰਾ ਵੇਖਣ ਵਾਲਾ ਬਣਦਾ ਹੈ। ਸ਼ਰਧਾਲੂ ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚੇ ਨੇ, ਉਹ ਫਿਲਹਾਲ ਆਪਣੇ ਆਪ ਨੂੰ ਥੋੜਾ ਬਾਰਿਸ਼ ਤੋਂ ਬਚਾਉਣ ਲਈ ਬਰਾਮਦਿਆਂ ਦੇ ਵਿੱਚ ਲੁਕੇ ਨੇ। ਮਨਮੋਹਕ ਦ੍ਰਿਸ਼ ਹੈ, ਤੁਸੀਂ ਤਸਵੀਰਾਂ ਦੇਖ ਰਹੇ ਹੋ। ਬਹੁਤ ਕ- ਤੇਜ਼ ਬਾਰਿਸ਼ ਹੋ ਰਹੀ ਹੈ। ਜੇ ਤੁਸੀਂ ਆਸਮਾਨ ਵੱਲ ਵੇਖੋ ਤੇ ਬੱਦਲਵਾਈ ਪੂਰੇ ਸ਼ਹਿਰ ਦੇ ਉੱਤੇ ਹੈ, ਬਰ- ਪੂਰੇ ਸ਼ਹਿਰ 'ਚ ਬਾਰਿਸ਼ ਹੋ ਰਹੀ ਹੈ ਔਰ ਬਾਰਿਸ਼ ਵੀ ਇਸ ਕਦਰ ਹੋ ਰਹੀ ਹੈ ਕਿ ਬਹੁਤ ਤੇਜ਼ ਬਾਰਿਸ਼ ਹੈ ਔਰ ਪਾਣੀ ਵਿਦ ਇਨ ਸੈਕਿੰਡਸ ਖੜਾ ਖੜਾ ਹੋ ਗਿਆ ਹੈ। ਸੋ ਇਹ ਮਨਮੋਹਕ ਦ੍ਰਿਸ਼ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਬਾਰਿਸ਼ ਦਾ। ਬਾਰਿਸ਼ ਦੂਰ ਦੁਰਾਡੇ ਤੋਂ ਜਿਹੜੇ ਹਰ ਰੋਜ਼ ਸ਼੍ਰੀ ਹਰਿਮੰਦਰ ਸਾਹਿਬ ਸ਼ਰਧਾਲੂ ਪਹੁੰਚਦੇ ਨੇ, ਉਹਨਾਂ ਲਈ ਫਿਲਹਾਲ ਕੁਝ ਦਿੱਕਤਾਂ ਨੇ, ਕਿਉਂਕਿ ਬਾਰਿਸ਼ ਤੇਜ਼ ਹੋਣ ਕਰਕੇ ਉਹ ਬਾਰਿਸ਼ ਤੋਂ ਬਚਦੇ ਹੋਏ ਨਜ਼ਰ ਆ ਰਹੇ ਨੇ। ਜੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਤੇ ਜਿਹੜੇ ਬਰਾਮਦੇ ਨੇ, ਉਹ ਉਹਨਾਂ ਦੇ ਵਿੱਚ ਸ਼ਰਧਾਲੂ ਬੈਠੇ ਨੇ। ਕੁਝ ਦੇਖੋ ਅ, ਛਤਰੀਆਂ ਦੇ ਲੈ ਕੇ ਛਤਰੀ ਲੈ ਕੇ ਨਿਕਲ ਰਹੇ ਨੇ। ਇਸ ਕਦਰ ਬਾਰਿਸ਼ ਹੈ ਕਿ ਬਾਰਿਸ਼ ਦਾ ਨਜ਼ਾਰਾ ਵੇਖਦਿਆਂ ਹੀ ਬਣਦਾ ਹੈ। ਤੇਜ਼ ਬਾਰਿਸ਼ ਹੈ। ਕੁਝ ਦਿਨਾਂ ਤੋਂ ਮੌਸਮ ਥੋੜਾ ਜਿਹਾ ਕਾਫੀ ਗਰਮ ਚੱਲ ਰਿਹਾ ਸੀਗਾ ਔਰ ਬਾਰਿਸ਼ ਨੇ ਅੱਜ ਥੋੜੀ ਜਿਹੀ ਰਾਹਤ ਦਿੱਤੀ ਹੈ। ਬਬਲੂ ਜੀ, ਸੋ ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਨਿਕਲ ਰਹੇ ਲੋਕ, ਸ਼ਰਧਾਲੂ ਨਿਕਲ ਰਹੇ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ। ਅਸੀਂ ਅੰਦਰਲੇ ਸ਼ਾਟ ਵੀ ਤੁਹਾਨੂੰ ਦਿਖਾਵਾਂਗੇ ਕਿ ਇਤਨੀ ਬਾਰਿਸ਼ ਦੇ ਵਿੱਚ ਲੋਕ ਪਰਿਕਰਮਾ ਦੇ ਵਿੱਚ ਵੀ ਆਉਂਦੇ ਨੇ। ਸਰ, एक मिनट, एक मिनट। अच्छा, देखिए, आपको आज बारिश हो रही है, ये थोड़ा सा गर्मी से राहत मिल रही है, कुछ कहेंगे?
हाँ, बारिश हो रही ऑब्वियसली तो गर्मी से तो राहत मिलेगी। ठीक है, थोड़ा क्लाइमेट चेंज होगा, थोड़ा अच्छा लगेगा और क्या।
अभी आप माथा टेकने हरमंदर साहब पहुंचे थे, अब बारिश ने अब थोड़ी देर के लिए रुक गए।
हाँ, अभी बस वही जाने वाला था, बारिश हो गई, अब बारिश रुकने के बाद फिर जाएंगे और क्या।
ਆਨੰਦਿਤ ਮਹਿਸੂਸ ਕਰ ਰਹੇ ਨੇ, ਬਹੁਤ ਆਨੰਦ ਆ ਰਿਹਾ ਹੈ। ਤਾਂ ਅਸੀਂ ਅ, ਭਾਈ ਸਾਹਿਬ ਨਾਲ ਗੱਲ ਕਰਾਂਗੇ। ਭਾਈ ਸਾਹਿਬ, ਅੱਜ ਤੁਸੀਂ ਦੇਖਦੇ ਪਏ ਹੋ ਕਿ ਬਾਰਿਸ਼ ਹੋ ਗਈ ਆ। ਸੋ ਇਸ ਸਾਈਡ ਤੇ ਹੋਰ ਸ਼ਰਧਾਲੂ ਵੀ ਖੜੇ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਅ, ਭੈਣ ਜੀ, ਅ, ਤੁਸੀਂ ਮੱਥਾ ਟੇਕਣ ਲਈ ਆਏ ਸੀ, ਪਰ ਬਾਰਿਸ਼ ਕਰਕੇ ਥੋੜਾ ਜਿਹਾ ਵੇਟ ਕਰਨੀ ਪੈ ਗਈ ਹੈ, ਬਾਰਿਸ਼ ਹੋ ਗਈ ਹੈ, ਮਗਰ ਬਾਰਿਸ਼ ਵੀ ਬਹੁਤ ਸੋਹਣੀ ਹੋਈ ਹੈ, ਥੋੜਾ ਨਿਜਾਤ ਵੀ ਮਿਲੀ ਹੈ।
ਹਾਂਜੀ।
ਗਰਮੀ ਤੋਂ।
ਬਹੁਤ ਵਧੀਆ ਲੱਗਾ। ਹਾਂਜੀ, ਮੀਂਹ ਪੈ ਗਿਆ, ਬਹੁਤ ਵਧੀਆ ਲੱਗਾ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣਾ ਸੀਗਾ, ਥੋੜਾ ਤੁਹਾਨੂੰ ਵੀ ਇੰਤਜ਼ਾਰ ਕਰਨਾ ਪੈ ਰਿਹਾ।
ਹਾਂਜੀ।
ਸੋ ਮੱਥਾ ਟੇਕਣ ਲਈ ਪਹੁੰਚੇ ਜ਼ਰੂਰ ਸੀਗੇ। ਕਿ ਭੈਣ ਜੀ, ਤੁਸੀਂ ਕੀ ਕਹੋਗੇ? ਅੱਜ ਤੁਸੀਂ ਆਏ ਸੀਗੇ ਮਗਰ ਬਾਰਿਸ਼ ਨੇ ਤੁਹਾਨੂੰ ਥੋੜਾ ਜਿਹਾ ਰੋਕ ਦਿੱਤਾ ਹੈ।
ਜਦੋਂ ਆਏ ਸੀ ਉਦੋਂ ਤਾਂ ਗਰਮੀ ਬਹੁਤ ਸੀ, ਪਰ ਹੁਣ ਮੌਸਮ ਵਧੀਆ ਬਾਬਾ ਜੀ ਨੇ ਕਰ ਦਿੱਤਾ। ਮੱਥਾ ਟੇਕ ਲਿਆ, ਹੁਣ ਬਹੁਤ ਵਧੀਆ ਲੱਗਦਾ ਸਾਨੂੰ। ਵਧੀਆ, ਹੁਣ ਠੰਡੇ ਹੋ ਕੇ ਜਾਵਾਂਗੇ।
ਮੱਥਾ ਟੇਕ ਕੇ ਬਾਰਿਸ਼ 'ਚ ਠੰਡੇ ਹੋ ਕੇ ਜਾਵਾਂਗੇ, ਸ਼ਰਧਾਲੂਆਂ ਦਾ ਇਹ ਵੀ ਕਹਿਣਾ ਠੀਕ ਹੈ ਕਿ ਜਿਸ ਕਦਰ ਗਰਮੀ ਸੀਗੀ ਉਸ ਤੋਂ ਥੋੜੀ ਨਿਜਾਤ ਮਿਲੀ ਹੈ, ਪਰ ਮੱਥਾ ਟੇਕ ਕੇ ਇਸ ਤਰ੍ਹਾਂ ਦੀ ਬਾਰਿਸ਼ ਨੇ। ਸਰ, ਤੁਸੀਂ ਵੀ ਮੱਥਾ ਟੇਕਣ ਲਈ ਆਏ ਸੀਗੇ, ਮੱਥਾ ਟੇਕ ਲਿਆ ਜੀ ਤੁਸੀਂ?
ਨਹੀਂ, ਇਹ ਟੇਕਣੇ ਗਿਆ, ਇੱਥੇ ਰੁਕੇ ਆ। ਬਾਰਿਸ਼ ਬਾਰਿਸ਼ ਪੈ ਰਹੀ ਬੜੀ, ਰੁਕ ਗਿਆ ਇੱਥੇ, ਮਤਲਬ ਲੱਗ ਪਿਆ ਅੱਧਾ ਘੰਟਾ।
ਅੱਜ ਕਿੱਥੋਂ ਆਏ ਤੁਸੀਂ?
ਅਸੀਂ ਆਏ ਆ ਗੁਰਦਾਸਪੁਰ ਲਾਗੇ ਪਰਸੋਂ ਪਿੰਡ ਸਾਡੇ, ਉਹਦੇ ਲਾਗੋਂ ਆਏ ਸੀ। ਸਾਡੀ ਗੱਡੀ ਆਈ ਆ ਪਿੰਡੋਂ, ਬੱਸ ਲੈ ਕੇ ਆਏ ਆ।
ਅੱਛਾ।
ਸਾਡੀ ਸੰਗਤ ਕੋ ਅੰਦਰ ਚੱਲ ਗਈ ਆ ਤੇ ਅਸੀਂ ਆਉਣ ਆ ਗਏ, ਨਾਲ ਆ ਗਈ ਬੱਸ, ਕੀ ਕਰਨਾ, ਉਹਦਾ ਕਰਕੇ ਫਿਰ ਸਾਨੂੰ ਇੱਥੇ ਰੁਕਣਾ ਪੈ ਗਿਆ।
ਤੇ ਅੱਜ ਬਾਰਿਸ਼ ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਗਰਮੀ ਤੋਂ ਥੋੜੀ ਜਿਹੀ ਰਾਹਤ ਵੀ ਹੈ?
ਨਾ, ਵਧੀਆ ਮੌਸਮ ਹੈ ਜੀ, ਅੱਜ ਵਨ ਨੰਬਰ ਮੌਸਮ ਆ ਜੀ। ਹਾਂਜੀ ਹਾਂਜੀ।
ਸੋ ਤੁਸੀਂ ਦੇਖ ਰਹੇ ਹੋ ਕਿ ਸ਼ਰਧਾਲੂ ਵੀ ਆਨੰਦਿਤ ਹੋ ਰਹੇ ਨੇ ਕਿ ਬਾਰਿਸ਼ ਦਾ ਮੌਸਮ ਹੈ, ਬਾਰਿਸ਼ ਵੇਖ ਕੇ, ਬਾਰਿਸ਼ ਜਿਸ ਤਰ੍ਹਾਂ ਪੂਰੇ ਸ਼ਹਿਰ ਦੇ ਵਿੱਚ ਬਾਰਿਸ਼ ਹੋ ਰਹੀ ਹੈ। ਜਿਹੜੇ ਸ਼ਰਧਾਲੂ ਇਸ ਵੇਲੇ ਤਸਵੀਰਾਂ 'ਚ ਦੇਖ ਰਹੇ ਹੋ, ਥੋੜੀ ਹਲਕੀ ਹੋਈ ਹੈ ਬਾਰਿਸ਼ ਔਰ ਸ਼ਰਧਾਲੂ ਨਿਕਲ ਰਹੇ ਨੇ। ਜੇ ਤੁਸੀਂ ਬਰਾਮਦਿਆਂ ਦੇ ਵਿੱਚ ਦੇਖੋ, ਦਰਸ਼ਨੀ ਅਹ, ਘੰਟਾਘਰ ਵਾਲੀ ਸਾਈਡ ਦੇ ਵਿੱਚ, ਤੇ ਲੋਕ ਥੋੜਾ ਦੇਰ ਲਈ ਰੁਕੇ ਹੋਏ ਨੇ। ਜਿਹੜੇ ਮੱਥਾ ਟੇਕ ਕੇ ਨਿਕਲੇ ਨੇ, ਬਾਹਰ ਨਿਕਲੇ ਨੇ, ਉਹ ਉੱਥੇ ਹੀ ਖੜੇ ਹੋ ਗਏ ਨੇ। ਪਰ ਜਿਸ ਤਰ੍ਹਾਂ ਬਾਰਿਸ਼ ਹੈ, ਮਗਰ ਸ਼ਰਧਾਲੂਆਂ ਲਈ ਆਸਥਾ ਜਿਹੜੀ ਹੈ ਉਹ ਬਾਰਿਸ਼ ਤੇ ਵਿਘਨ ਨਹੀਂ ਪਾ ਸਕਦੀ। ਤੁਸੀਂ ਦੇਖ ਸਕਦੇ ਹੋ ਕਿ ਸ਼ਰਧਾਲੂ ਤਸਵੀਰਾਂ ਦੇ ਵਿੱਚ ਨਿਕਲ ਰਹੇ ਨੇ। ਸੋ ਕਾਫੀ ਗਰਮੀ ਸੀਗੀ ਪਿਛਲੇ ਕੁਝ ਦਿਨਾਂ ਤੋਂ, ਗਰਮੀ ਤੋਂ ਲੋਕ ਐਸ ਬਹੁਤ ਗਰਮੀ ਮਨਾ ਰਹੇ ਸੀਗੇ ਔਰ ਇੱਕ ਇਹ ਦੁਆ ਕਰ ਰਹੇ ਸੀਗੇ ਕਿ ਬਾਰਿਸ਼ ਹੋ ਜਾਏ ਥੋੜੀ ਜੀ ਔਰ ਥੋੜੀ ਜੀ ਰਾਹਤ ਮਿਲੇ, ਔਰ ਥੋੜੀ ਜੀ ਬਾਰਿਸ਼ ਤੋਂ ਰਾਹਤ ਨਜ਼ਰ ਆ ਰਹੀ ਹੈ ਕਿ ਥੋੜਾ ਜਿਹਾ ਹੁਣ ਮੌਸਮ ਥੋੜਾ ਜਿਹਾ ਸੁਹਾਣਾ ਜਿਹਾ ਹੋ ਗਿਆ ਹੈ। ਪਲਾਜ਼ਾ ਦੇ ਉੱਤੇ ਖੜੇ ਹਾਂ ਅਸੀਂ ਇਸ ਵੇਲੇ, ਤੁਸੀਂ ਬਰਾਮਦਿਆਂ ਦੇ ਵਿੱਚ ਸ਼ਰਧਾਲੂ ਖੜੇ ਨੇ, ਪਰ ਬਾਰਿਸ਼ ਬਹੁਤ ਹੋ- ਅੱਛੀ, ਬੜਾ ਬਹੁਤ ਆਨੰਦਿਤ ਮੌਸਮ ਹੋ ਗਿਆ ਜੀ। ਜਿਸ ਤਰ੍ਹਾਂ ਥੋੜੀ ਜਿਹੀ ਗਰਮੀ ਸੀਗੀ, ਥੋੜਾ ਜਿਹਾ ਉਤਾਵਲਾ ਜਿਹਾ ਪਨ ਹੋ ਰਿਹਾ ਸੀਗਾ।
हाँ जी, हाँ जी, मौसम बड़ा अच्छा हो गया वैसे। बहुत टाइम बाद आए हैं अमृतसर। पहले दिल्ली रहते हैं हम, दिल्ली से अमृतसर आए हैं, तो अच्छा लग रहा है मौसम देख के। थोड़ी ठंड भी, थोड़ा मौसम भी अच्छा हो गया, घूमने का मजा भी आएगा।
तो आपने माथा टेक लिया क्या?
नहीं, अभी जा रहे हैं। शूज उतारने लगे थे, वो बारिश आ गई तो रुक गए।
थोड़ी देर लेकिन रुक रहे हैं। आ, आप लोग भी माथा टेकने के लिए आए हैं अंदर हरमंदिर साहब और आपको भी आ, बारिश में देख रहे हैं। चलो, थोड़ी देर रुकना पड़ रहा है, मगर कैसा लग रहा है अभी ये मौसम देख के?
जी, बहुत अच्छा लगा है। पहले तो मैं गुरु रामदास जी का बहुत बहुत शुक्राना करूंगी कि हम इस पवित्र धरती पे आज आए हैं और माथा टेकने के लिए गुरुद्वारा साहब के अंदर जाने जाने वाले हैं। लेकिन बारिश के इस मौसम ने बहुत सुहावना कर दिया है। बहुत अच्छा लग रहा है कि इतनी गर्मी से हमें आज राहत मिली है, चाहे बारिश में, लेकिन बहुत अच्छा फील हो रहा है या।
जी।
ਤੁਸੀਂ ਦੇਖ ਲਿਓ, ਤੁਸੀਂ ਤੇ ਸ਼ਰਧਾਲੂਆਂ ਦੇ ਜ਼ੁਬਾਨੀ ਸੁਣਿਆ ਹੈ ਕਿ ਉਹਨਾਂ ਨੂੰ ਗਰਮੀ ਤੋਂ ਜ਼ਰੂਰ ਰਾਹਤ ਮਿਲੀ ਹੈ, ਮਗਰ ਤੇਜ਼ ਬਾਰਿਸ਼ ਤੋਂ ਥੋੜਾ ਜਿਹਾ ਉਹਨਾਂ ਨੂੰ ਜਿਹੜਾ ਮੌਕਾ ਮਿਲਣਾ ਸੀਗਾ, ਮ- ਜਾਣਾ ਸੀਗਾ ਦਰਸ਼ਨ ਕਰਨ ਲਈ, ਉਹਦੇ ਲਈ ਥੋੜਾ ਜਿਹਾ ਇੰਤਜ਼ਾਰ ਕਰਨਾ ਪੈ ਰਿਹਾ। ਬਰਾਮਦਿਆਂ ਦੇ ਵਿੱਚੋਂ ਦੀ ਰਸਤਾ ਲੈ ਕੇ ਫਿਰ ਵੀ ਕਈ ਸ਼ਰਧਾਲੂ ਜਿਹੜੇ ਨਿਕਲ ਰਹੇ ਨੇ। ਤੁਸੀਂ ਤਸਵੀਰਾਂ 'ਚ ਦੇਖੋ ਕਿ ਬਹੁਤ ਹੀ ਤੇਜ਼ ਹੋ ਗਈ ਹੈ ਬਾਰਿਸ਼। ਬਾਰਿਸ਼ ਦਾ ਮੌਸਮ ਇਸ ਕਦਰ ਹੋ ਗਿਆ ਹੈ ਕਿ ਅੱਜ ਅਨੁਮਾਨ ਨਹੀਂ ਸੀਗਾ ਕਿ ਬਾਰਿਸ਼ ਇਤਨੀ ਤੇਜ਼ ਹੋ ਜਾਏਗੀ। ਸੋ ਕੁੱਲ ਮਿਲਾ ਕੇ ਬਾਰਿਸ਼ ਦਾ ਮੌਸਮ ਦੇਖਦਿਆਂ ਹੀ ਬਣਦਾ ਹੈ। ਸ਼ਰਧਾਲੂ ਇੰਤਜ਼ਾਰ ਜ਼ਰੂਰ ਕਰ ਰਹੇ ਨੇ ਕਿ ਥੋੜੀ ਦੇਰ ਰੁਕ ਕੇ ਆਪਣੇ ਦਰਸ਼ਨ ਕਰਨ ਲਈ ਜਾਣਗੇ, ਪਰ ਉਹ ਇਸ ਦਾ ਬਹੁਤ ਆਨੰਦ ਉਠਾ ਰਹੇ ਨੇ। ਕੈਮਰਾ ਪਰਸਨ ਹਰਿੰਦਰ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।